ਕਾਂਗਰਸ ਪਾਰਟੀ ਵੱਲੋਂ ਆਪਣੇ ਮਰਹੂਮ ਪਤੀ ਦੇ ਯੋਗਦਾਨ ਦੀ ਖੁੱਲ੍ਹੇਆਮ ਅਣਦੇਖੀ, ਘੋਰ ਅਸੰਵੇਦਨਸ਼ੀਲਤਾ ਤੇ ਨਿਰਾਦਰ ਹੁੰਦੇ ਵੇਖਿਆ। ਆਖਣਾ ਚਾਹੁੰਦੀ ਹਾਂ ਕਿ ਕਾਂਗਰਸ ਲੀਡਰਸ਼ਿਪ ਲਈ ਇੱਕ ਡੂੰਘੀ ਆਤਮ ਪੜਚੋਲ ਕਰਨ ਦਾ ਸਮਾਂ ਹੈ। ਸਵਰਗਵਾਸੀ ਪਤੀ ਸੰਤੋਖ ਸਿੰਘ Chaudhry Punjab ਵਿੱਚ ਦੋ ਵਾਰ ਕੈਬਨਿਟ ਮਿਨਿਸਟਰ ਰਹੇ। ਦੋ ਹਜ਼ਾਰ ਚੌਦਾਂ ਔਰ ਦੋ ਹਜ਼ਾਰ ਉੱਨੀ ਵਿੱਚ ਉਹਨਾਂ ਨੇ ਜਲੰਧਰ ਦੀ ਲੋਕ ਸਭਾ ਵਿੱਚ ਜਿੱਤ ਹਾਸਲ ਕੀਤੀ। ਆਖਰੀ ਸਾਹ ਤੱਕ ਆਪਣੀ ਪਾਰਟੀ ਦੀ ਸੇਵਾ ਕਰਦੇ ਹੋਏ ਭਾਰਤ ਜੋੜੋ ਯਾਤਰਾ ਦੇ ਵਿੱਚ ਉਹਨਾਂ ਨੇ ਆਪਣੀ ਜਾਨ ਦੀ ਕੁਰਬਾਨੀ ਦਿੱਤੀ। ਮੇਰੇ ਸੁਪੁੱਤਰ Punjab ਵਿਧਾਨ ਸਭਾ ਵਿੱਚ ਤੀਜੀ ਪੀੜ੍ਹੀ ਵਜੋਂ ਨੁਮਾਇੰਦਗੀ ਕਰ ਰਹੇ ਨੇ। ਮੈਂ ਪੈਂਤੀ ਵਰੇ ਬਤੌਰ ਪ੍ਰੋਫੈਸਰ ਫਾਰ ਇੰਗਲਿਸ਼ Punjab ਵਿੱਚ ਆਪਣੀ ਸੇਵਾ ਦਿੱਤੀ ਔਰ ਬਤੌਰ D P I colleges, Director of Public Instructions Punjab ਵਜੋਂ ਸੇਵਾ ਮੁਕਤ ਹੋਈ ਹਾਂ। ਅੱਜ ਮੈਂ ਇੱਥੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਾਂਹਵਧੂ ਸੋਚ, ਉਹਨਾਂ ਦੀ ਅਗਵਾਈ ਵਿੱਚ ਪੂਰੇ ਭਰੋਸੇ ਨਾਲ ਹਾਜ਼ਰ ਹੋਈ ਹਾਂ। ਉਹਨਾਂ ਦੇ ਦੱਸੇ ਮਾਰਗ, ਉਹਨਾਂ ਦੇ ਮਾਰਗਦਰਸ਼ਨ ਵਿੱਚ ਮੈਂ Punjab ਦੇ ਲੋਕਾਂ ਲਈ ਕੰਮ ਕਰਨ ਅਤੇ ਆਪਣੀ ਬੇਦਾਗ ਵਿਰਾਸਤ ਨੂੰ ਅੱਗੇ ਵਧਾਉਣ ਦਾ ਪ੍ਰਣ ਵੀ ਕਰਦੀ ਹਾਂ। ਵਫਾਦਾਰੀ ਮੇਰੇ ਪਰਿਵਾਰ ਦੇ ਖੂਨ ਵਿੱਚ ਹੈ, ਜਿਸ ਦੀ ਹਾਮੀ Punjab ਦੇ ਲੋਕ ਭਰਦੇ ਹਨ, ਪਰ ਵਫਾਦਾਰੀ ਦਾ ਅਰਥ ਆਪਣੇ ਸਵੈਮਾਨ ਦੇ ਖਿਲਾਫ ਘੋਰ ਨਾ ਇਨਸਾਫੀ ਬਰਦਾਸ਼ਤ ਕਰਨਾ ਕਤਈ ਨਹੀਂ ਹੁੰਦਾ। ਮੇਰੇ ਪਤੀ ਨੇ ਭਾਰਤ ਜੋੜੋ ਯਾਤਰਾ ਦੌਰਾਨ ਤਨਦੇਹੀ ਨਾਲ ਆਪਣੀ ਪਾਰਟੀ ਪ੍ਰਤੀ ਵਫਾਦਾਰੀ ਨਿਭਾਉਂਦੇ ਹੋਏ ਆਪਣੀ ਜਾਨ ਦੀ ਕੁਰਬਾਨੀ ਦਿੱਤੀ, ਪਰ ਮੈਂ ਉਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਆਪਣੇ ਮਰਹੂਮ ਪਤੀ ਦੇ ਯੋਗਦਾਨ ਦੀ ਖੁੱਲ੍ਹੇਆਮ ਅਣਦੇਖੀ, ਘੋਰ ਅਸੰਵੇਦਨਸ਼ੀਲਤਾ ਤੇ ਨਿਰਾਦਰ ਹੁੰਦੇ ਵੇਖਿਆ। ਮੈਂ ਅੱਜ ਬੜੇ ਭਰੇ ਮਨ ਨਾਲ ਆਖਣਾ ਚਾਹੁੰਦੀ ਹਾਂ ਕਿ ਕਾਂਗਰਸ ਲੀਡਰਸ਼ਿਪ ਲਈ ਇੱਕ ਡੂੰਘੀ ਆਤਮ ਪੜਚੋਲ ਕਰਨ ਦਾ ਸਮਾਂ ਹੈ। ਕਿਉਂ ਪਾਰਟੀ ਦੇ ਦਹਾਕਿਆਂ ਪੁਰਾਣੇ ਵਫਾਦਾਰ ਪਰਿਵਾਰ ਉਹਨਾਂ ਦੀ ਇਸ ਸਮੇਂ ਦੀ ਕਾਰਜ ਸ਼ੈਲੀ ਤੋਂ ਰੁਸ਼ਟ ਹਨ, ਸ਼ੁਬਧ ਹਨ, ਨਿਰਾਸ਼ ਹਨ ਅਤੇ ਉਹ ਪਾਰਟੀ ਛੱਡਣ ਦੇ ਲਈ ਮਜਬੂਰ ਹੋਏ ਹਨ। ਮੈਂ ਭਾਰਤੀ ਜਨਤਾ ਪਾਰਟੀ ਦੇ ਇਸ ਮੰਚ ਤੇ ਅੱਜ ਸੰਕਲਪ ਕਰਦੀ ਹਾਂ ਕਿ ਆਤਮ ਸਮਰਪਣ ਦੇ ਨਾਲ, ਸਖਤ ਮਿਹਨਤ ਦੇ ਨਾਲ ਆਪਣੀ ਬੇਦਾਗ ਵਿਰਾਸਤ ਨੂੰ ਅੱਗੇ ਵਧਾਉਂਦੇ ਹੋਏ ਆਪਣੇ ਪੰਜਾਬ ਦੇ ਲੋਕਾਂ ਅਤੇ ਆਪਣੇ ਦਲਿਤ ਭਾਈਚਾਰੇ ਦੇ ਸੁਨਹਿਰੇ ਭਵਿੱਖ ਲਈ ਆਖਰੀ ਦਮ ਤੱਕ ਯਤਨਸ਼ੀਲ ਰਹਾਂਗੀ। ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ।